ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਬੱਚਿਓ, ਆਓ ਜਪੁ ਜੀ ਸਾਹਿਬ, ਜਪ ਬਾਣੀ ਦੀ 21ਵੀਂ ਪੌੜੀ ਦਾ ਅਸੀਂ ਪਾਠ ਕਰਨਾ ਤੇ ਨਾਲ ਥੋੜੀ ਜਿਹੀ ਵਿਚਾਰ ਵੀ ਕਰਨੀ। ਸੋ ਆਓ ਤੁਸੀਂ ਜਿਹੜਾ ਹੈ ਜਪ ਬਾਣੀ ਦਾ ਪਾਠ ਸ਼ੁਰੂ ਕਰੋ।
ਤੀਰਥ ਤਪ ਦਇਆ ਦਤ ਦਾਨ, ਜੇ ਕੋ ਪਾਵੈ ਤਿਲ ਕਾ ਮਾਨ।
ਤੀਰਥ ਤਪ ਦਇਆ ਦਤ ਦਾਨ, ਜੇ ਕੋ ਪਾਵੈ ਤਿਲ ਕਾ ਮਾਨ। ਤਿਲ ਕਾ, ਤਿਲ ਕਾ ਇਕੱਠਾ ਨਾ ਕਹਿ ਹੋਵੇ, ਇਹ ਖਿਆਲ ਰੱਖਣਾ। ਹਾਂਜੀ।
ਸੁਣਿਆ ਮੰਨਿਆ ਮਨ ਕੀਤਾ ਭਾਉ।
ਅੱਛਾ, ਮੰਮਾ ਨੰਨਾ, ਮੰਮਾ ਨੰਨੇ ਨੂੰ ਔਂਕੜ, ਮੰਮਾ ਨੰਨੇ ਸਿਹਾਰੀ, ਇਹ ਵੀ ਇਸੇ ਤਰ੍ਹਾਂ ਹੀ ਸ਼ਬਦ ਹੁੰਦੇ। ਤੇ ਜੇ ਮੰਮਾ ਨੰਨੇ ਨੂੰ ਔਂਕੜ ਹੋਵੇ ਤਾਂ ਮੇਰਾ ਮਨ, ਇੱਕ ਮਨ ਕਹਿ ਲਈ ਹੈ ਨਾ, ਪੁਲਿੰਗ ਇੱਕ ਵਚਨ ਨੂੰ ਇਸ਼ਾਰਾ ਹੁੰਦਾ ਉਹ। ਪਰ ਜੇ ਮੰਮਾ ਨੰਨਾ ਹੋਵੇ ਨਾ, ਰੇ ਮਨ ਰਾਮ ਸਿਉ ਕਰ ਪ੍ਰੀਤ, ਉੱਥੇ ਸੰਬੋਧਨ ਹੁੰਦਾ, ਆਵਾਜ਼ ਮਾਰੀ ਹੁੰਦੀ ਮਨ ਨੂੰ। ਪਰ ਜੇ ਨਾਲ ਕੋਈ ਸੰਬੰਧਕ ਹੋਵੇ ਤਾਂ ਵੀ ਔਂਕੜ ਜਾਂ ਸਿਹਾਰੀ ਨਹੀਂ ਲੱਗਦੀ, ਫਿਰ ਵੀ ਮੰਮਾ ਨੰਨਾ ਮਨ ਹੀ ਹੁੰਦਾ ਹੈ। ਤੋ ਫਿਰ ਜੇ ਮੰਮਾ ਨੰਨੇ ਨੂੰ ਸਿਹਾਰੀ ਆ ਜਾਵੇ ਤਾਂ ਉਹਦੇ ਅਰਥ ਹੁੰਦੇ ਮਨ ਵਿੱਚ। ਇੱਥੇ ਅਰਥ ਹੈ ਮਨ ਵਿੱਚ। ਸੁਣਿਆ ਮੰਨਿਆ ਮਨ ਕੀਤਾ ਭਾਉ। ਸੁਣਿਆ, ਫਿਰ ਉਹਨੂੰ ਮੰਨਿਆ ਤੇ ਮਨ ਵਿੱਚ ਫਿਰ ਪਿਆਰ ਕੀਤਾ। ਜਿੱਦਾਂ ਉਹ ਕਹਿੰਦੇ ਨਾ ਵੀ ਗੰਗਾ ਜਮਨਾ ਵਿੱਚ ਸਰਸਵਤੀ ਪੈਦਾ ਹੋ ਜਾਂਦੀ। ਮਸਕੀਨ ਜੀ ਕਹਿੰਦੇ ਹੁੰਦੇ ਸੀ, ਸੁਣਨ ਦੀ ਗੰਗਾ, ਮੰਨਣ ਦੀ ਜਮਨਾ, ਵਿੱਚੋਂ ਪਿਆਰ ਦੀ ਸਰਸਵਤੀ। ਇਹ ਸੰਗਮ ਅੰਦਰੇ ਹੋ ਰਿਹਾ, ਫਿਰ ਇਲਾਹਾਬਾਦ ਜਾਣ ਦੀ ਲੋੜ ਹੀ ਨਹੀਂ ਪੈਣੀ। ਹਾਂਜੀ।
ਅੰਤਰਗਤ ਤੀਰਥ ਮਲ ਨਾਉ।
ਅੰਤਰਗਤ ਤੀਰਥ ਮਲ, ਮਲ, ਮਲ ਨਹੀਂ ਕਹਿਣਾ, ਮਲ ਨਹਾਓ, ਨਹਾਓ, ਇਸ ਤਰ੍ਹਾਂ ਕਹਿਣਾ।
ਅੰਤਰਗਤ ਤੀਰਥ ਮਲ ਨਾਉ।
ਗੁਰਬਾਣੀ ਵਿਆਕਰਨ ਅਨੁਸਾਰ ਇੱਥੇ ਸਤਿਗੁਰ ਆਪਣੇ ਵਾਸਤੇ ਕਹਿ ਰਹੇ, ਇਹਨੂੰ ਨਹਾਓ ਇਸ ਤਰ੍ਹਾਂ ਕਰਦੇ ਨੇ, ਪਰ ਸੰਪਰਦਾਵਾਂ ਦੇ ਵਿੱਚ ਇਹਨੂੰ ਨਹਾਓ ਪਾਠ ਕਰਾਇਆ ਜਾਂਦਾ, ਠੀਕ ਹੈ ਨਾ? ਹਾਂਜੀ।
ਸਭ ਗੁਣ ਤੇਰੇ ਮੈਂ ਨਾਹੀ ਕੋਏ, ਬਿਨ ਗੁਣ ਕੀਤੇ ਭਗਤ ਨ ਹੋਏ।
ਇੱਕ ਚੀਜ਼ ਦਾ ਹੋਰ ਖਿਆਲ ਰੱਖਣਾ, ਸੱਸਾ ਭੱਬਾ ਬਹੁਵਚਨ ਹੁੰਦਾ ਸਭ, ਪਰ ਜੇ ਸੱਸਾ ਭੱਬੇ ਨੂੰ ਸਿਹਾਰੀ ਹੋਵੇ ਨਾ, ਉਹ ਵੀ ਬਹੁਵਚਨ ਹੁੰਦਾ। ਉਸ ਚੀਜ਼ ਦਾ ਵੀ ਖਿਆਲ ਰੱਖਣਾ। ਸਭ ਗੁਣ ਤੇਰੇ, ਸਭ ਬਹੁਤੇ ਹੋ ਗਏ ਨਾ ਸਾਰੇ, ਇਸ ਕਰਕੇ ਗੁਣ ਦੇ ਨਾਲ ਔਂਕੜ ਨਹੀਂ ਆਈ, ਬਹੁਵਚਨ ਹੋ ਗਿਆ। ਸਭ ਗੁਣ ਤੇਰੇ ਮੈਂ ਨਾਹੀ ਕੋਏ। ਮਾਲਕ, ਸਭ ਗੁਣ ਤੇਰੇ ਹੈ, ਮੇਰੇ 'ਚ ਕੋਈ ਗੁਣ ਹੈ ਹੀ ਨਹੀਂ। ਪਰ ਕਰੀਏ ਕਿਆ? ਅਗਲੀ ਪੰਕਤੀ 'ਚ ਕਿਆ ਕਹਿੰਦੇ?
ਵਿਣ ਗੁਣ ਕੀਤੇ ਭਗਤ ਨਾ ਹੋਈ, ਇਹਦਾ ਪਾਠ ਕਰੋ। ਹਾਂਜੀ।
ਬਿਨ ਗੁਣ ਕੀਤੇ ਭਗਤ ਨਾ ਹੋਏ।
ਵਿਣ ਗੁਣ ਏਦਾਂ ਨਹੀਂ ਕਰਨਾ, ਵਿਣ ਗੁਣ ਕੀਤੇ ਇਕੱਠਾ ਪੜ੍ਹਨਾ। ਵਿਣ ਗੁਣ ਕੀਤੇ ਭਗਤ ਨਾ ਹੋਏ। ਹਾਂਜੀ, ਭਗਤ ਦੇ ਤੱਤੇ ਨੂੰ ਸਿਹਾਰੀ, ਅਰਥ ਕਿਆ ਹੈ ਭਲਾ?
ਭਗਤੀ।
ਭਗਤੀ। ਹਾਂਜੀ, ਜੇ ਭੱਬਾ ਗੱਗਾ ਤੱਤੇ ਸਿਹਾਰੀ ਹੋਵੇ, ਅਰਥ ਹੁੰਦਾ ਭਗਤੀ।
ਭਗਤੀ।
ਭੱਬਾ ਗੱਗਾ ਤੱਤਾ ਔਂਕੜ ਹੋਵੇ, ਫਿਰ ਕਿਆ ਹੁੰਦਾ? ਇੱਕ ਭਗਤ।
ਇੱਕ ਭਗਤ।
ਪਰ ਜੇ ਤੱਤੇ ਨੂੰ ਔਂਕੜ ਨਾ ਹੋਵੇ, ਬਹੁਤੇ ਭਗਤ।
ਬਹੁਤੇ ਭਗਤ।
ਹਾਂਜੀ।
ਸਵਸਤ ਆਥ ਬਾਣੀ ਬਰਮਾਉ, ਸਤ ਸੁਹਾਣ ਸਦਾ ਮਨ ਚਾਉ।
ਚਾਓ, ਚਾਓ ਨਹੀਂ ਕਹਿਣਾ, ਚਾਓ। ਸਤ ਸੁਹਾਣ ਸਦਾ ਮਨ ਚਾਓ। ਸਤ ਹੁੰਦਾ ਸਦਾ ਹੀ ਥਿਰ ਰਹਿਣ ਵਾਲਾ ਪ੍ਰਮਾਤਮਾ, ਸੁਹਾਣ ਦਾ ਅਰਥ ਹੁੰਦਾ ਸੋਹਣਾ, ਤੇ ਸਦਾ ਮਨ ਚਾਓ ਦਾ ਅਰਥ ਹੁੰਦਾ ਸਦਾ ਮਨ ਵਿੱਚ ਖਿੜਾਓ। ਉਹ ਪ੍ਰਮਾਤਮਾ ਪਰਮੇਸ਼ਰ ਦਾ ਨਾਮ ਜਪਣ ਦੇ ਨਾਲ ਉਹ ਇੰਨਾ ਸੋਹਣਾ ਏ ਵੀ ਮਨ ਵਿੱਚ ਖਿੜਾਓ ਬਣਿਆ ਰਹਿੰਦਾ। ਹਾਂਜੀ।
ਕਵਣ ਸੋ ਵੇਲਾ ਵਖਤ ਕਵਣ, ਕਵਣ ਥਿਤ ਕਵਣ ਵਾਰ।
ਹਾਂ, ਦੇਖੋ, ਜਦੋਂ ਪੁਲਿੰਗ ਇੱਕ ਬਚਨ ਨੂੰ ਔਂਕੜ ਆਉਂਦੀ ਹੈ ਨਾ, ਤਾਂ ਉਹਦੇ ਵਿਸ਼ੇਸ਼ਣ ਨੂੰ ਵੀ ਔਂਕੜ ਆਣੀ। ਜੇ ਇਸਤਰੀਲਿੰਗ ਸ਼ਬਦ ਨੂੰ ਔਂਕੜ ਨਹੀਂ ਆਉਂਦੀ, ਤਾਂ ਉਹਦੇ ਵਿਸ਼ੇਸ਼ਣ ਨੂੰ ਵੀ ਔਂਕੜ ਨਹੀਂ ਆਣੀ। ਵਿਸ਼ੇਸ਼ਣ ਦਾ ਮਤਲਬ ਸਮਝਦੇ? ਵਿਸ਼ੇਸ਼ਤਾ। ਜਿਵੇਂ ਕਿਸੇ ਦਾ ਮਿੱਠਾ ਬੋਲਣਾ ਉਹਦੀ ਵਿਸ਼ੇਸ਼ਤਾ ਹੈ, ਕਿਸੇ ਦਾ ਰੰਗ ਸੋਹਣਾ ਉਹ ਵੀ ਉਹਦੀ ਵਿਸ਼ੇਸ਼ਤਾ ਹੈ। ਕਵਣ ਸੋ ਵੇਲਾ, ਵੇਲਾ ਕਿਆ ਹੈ? ਵਖਤ, ਪੁਲਿੰਗ ਇੱਕ ਵਚਨ। ਕਵਣ ਕਿਆ ਹੈ? ਉਹਦੀ ਵਿਸ਼ੇਸ਼ਤਾ। ਤੋ ਕਵਣ ਦੇ ਨਾਲ ਔਂਕੜ ਆ ਗਈ। ਜਦੋਂ ਤੁਸੀਂ ਇਸ ਤਰ੍ਹਾਂ ਬਾਣੀ ਨੂੰ ਸਮਝੋਗੇ, ਫਿਰ ਤੁਹਾਨੂੰ ਲਗਾ ਮਾਤਰਾ ਆਪਣੇ ਆਪ ਪਤਾ ਲੱਗਣ ਲੱਗ ਜਾਣਾ ਵੀ ਇੱਥੇ ਔਂਕੜ ਲੱਗਣੀ ਹੈ, ਇੱਥੇ ਸਿਹਾਰੀ ਲੱਗਣੀ ਹੈ, ਸਮਝ ਆ ਜਾਣੀ। ਕਵਣ ਸੋ ਵੇਲਾ ਵਖਤ ਕਵਣ, ਹੁਣ ਵਖਤ ਵੀ ਪੁਲਿੰਗ ਇੱਕ ਵਚਨ ਹੈ, ਕਵਣ ਦੇ ਨਾਲ ਫਿਰ ਔਂਕੜ ਆ ਗਈ ਕਿ ਵਿਸ਼ੇਸ਼ਤਾ ਉਹਦੀ। ਕਵਣ ਥਿਤ, ਅੱਗੇ ਹੈ ਥਿਤ, ਤਿਥੀ, ਤਰੀਕ, ਇਸਤਰੀ ਲਿੰਗ ਸ਼ਬਦ ਹੈ। ਹੁਣ ਕਵਣ ਦੇ ਨਾਲ ਔਂਕੜ ਨਹੀਂ ਆਈ, ਕਿਉਂਕਿ ਥਿਤ ਇਸਤਰੀ ਲਿੰਗ ਸ਼ਬਦ ਹੈ, ਉਹਦੀ ਵਿਸ਼ੇਸ਼ਤਾ ਕਵਣ, ਉਹਨੂੰ ਔਂਕੜ ਨਹੀਂ ਆਈ। ਕਵਣ ਵਾਰ, ਵਾਰ ਫਿਰ ਪੁਲਿੰਗ ਇੱਕ ਵਚਨ ਹੈ, ਕਵਣ ਦੇ ਨਾਲ ਫਿਰ ਔਂਕੜ ਆ ਗਈ। ਇਸ ਤਰ੍ਹਾਂ ਹੀ ਗੁਰਬਾਣੀ ਨਿਯਮ ਗੁਰਬਾਣੀ ਦੇ ਵਿੱਚ ਹੀ ਹੈ, ਇਹ ਸਾਨੂੰ ਸਮਝਣੇ ਪੈਂਦੇ।
ਕਵਣ ਸੇ ਰੁਤੀ ਮਾਹੋ ਕਵਣ ਜਿਤ ਹੋਆ ਆਕਾਰ।
ਕਵਣ ਸੇ ਰੁੱਤੀ ਮਾਹ ਕਵਣ, ਇੱਥੇ ਵੀ ਮਾਹ ਮਹੀਨਾ ਇੱਕ ਬਚਨ ਹੈ, ਕਵਣ ਉਹਦੀ ਵਿਸ਼ੇਸ਼ਤਾ ਹੈ ਨਾ। ਜਿਤ ਹੋਆ ਆਕਾਰ, ਇਹਨੂੰ ਆਕਾਰ ਕਹਿਣਾ, ਆਕਾਰ ਨਹੀਂ ਕਹਿਣਾ, ਇਹ ਖਿਆਲ ਰੱਖਣਾ, ਠੀਕ ਹੈ।
ਵੇਲ ਨ ਪਾਈਆ ਪੰਡਤੀ, ਜੇ ਹੋਵੈ ਲੇਖ ਪੁਰਾਣ।
ਵੇਲ ਨਾ ਪਾਈਆ ਪੰਡਤੀ, ਇਹ ਬਹੁਵਚਨ ਸ਼ਬਦ ਹੈ। ਪੰਡਤੀ ਤਾਂ ਵੈਸੇ ਉੱਦਾਂ ਵੀ ਨਹੀਂ ਸ਼ਬਦ ਬਣਨਾ ਕੋਈ, ਪੰਡਤ ਤਾਂ ਹੁੰਦਾ, ਪੰਡਤੀ ਥੋੜਾ ਨਹੀਂ ਹੁੰਦਾ ਸ਼ਬਦ ਕੋਈ। ਪੰਡਤੀ, ਪੰਡਤਾਂ ਨੇ, ਵੇਲ ਨਾ ਪਾਈਆ ਪੰਡਤੀ, ਜੇ ਹੋਵੇ ਲੇਖ ਪੁਰਾਣ, ਜੇ ਪੁਰਾਣ 'ਚ ਕਿਤੇ ਲੇਖ ਲਿਖਿਆ ਹੋਵੇ, ਪੰਡਤ ਲੋਕ ਇਹਦਾ ਪਰਮਾਤਮਾ ਪਰਮੇਸ਼ਰ ਬਾਰੇ ਅੰਤ ਨਹੀਂ ਪਾ ਸਕੇ, ਉਹ ਵੇਲਾ ਨਹੀਂ ਲੱਭ ਸਕੇ। ਹਾਂਜੀ।
ਵਖਤ ਨ ਪਾਇਓ ਕਾਦੀਆ, ਜੇ ਲਿਖਨ ਲੇਖ ਕੁਰਾਨ।
ਇਹਨੂੰ ਕਾਦੀਆ ਨਹੀਂ ਕਹਿਣਾ ਹੈ। ਜਿਵੇਂ ਸ਼ਬਦ ਹੁੰਦਾ ਕਾਜੀ, ਕਾਜੀ ਸ਼ਬਦ ਹੁੰਦਾ ਨਾ, ਕਾਜੀ ਥੋੜਾ ਨਹੀਂ ਕਹਿੰਦੇ ਅਸੀਂ, ਅਸੀਂ ਕਹਿੰਦੇ ਕਾਜੀ ਨੇ ਫੈਸਲਾ ਸੁਣਾਇਆ। ਕਦੇ ਸੁਣਿਆ ਏਦਾਂ ਕਹਿੰਦਾ ਵੀ ਕਹਿੰਦੇ ਕਾਜੀ ਨੇ ਫੈਸਲਾ ਸੁਣਾਇਆ? ਤੋ ਫਿਰ ਇਹ ਕਾਜੀ ਸ਼ਬਦ ਤੋਂ ਬਣਿਆ ਕਾਦੀ। ਵਖਤ ਨਾ ਪਾਇਓ ਕਾਦੀਆਂ, ਕਾਜੀਆਂ, ਠੀਕ ਹੈ ਨਾ। ਜੇ ਲਿਖਣ ਲੇਖ ਕੁਰਾਨ, ਜੇ ਕਿਤੇ ਕੁਰਾਨ ਦੇ ਵਿੱਚ ਲੇਖ ਲਿਖਿਆ ਹੁੰਦਾ, ਉਹ ਵੀ ਜਿਹੜਾ ਨਾ ਵਕਤ ਪਤਾ ਕਰ ਲੈਂਦੇ ਪ੍ਰਮਾਤਮਾ ਬਾਰੇ, ਪਰ ਨਹੀਂ ਲਿਖਿਆ ਮਿਲਿਆ, ਕਾਜੀ ਵੀ ਨਹੀਂ ਪਾ ਸਕੇ ਅੰਤ, ਹੈ ਨਾ। ਹਾਂਜੀ।
ਥਿਤ ਵਾਰ ਨ ਜੋਗੀ ਜਾਣੈ, ਰੁੱਤ ਮਾਹੁ ਨ ਕੋਈ।
ਹੁਣ ਇਸ ਚੀਜ਼ ਦਾ ਖਿਆਲ ਰੱਖਣਾ, ਇੱਥੇ ਨੰਨੇ ਨੂੰ ਕੰਨਾ ਆ ਗਿਆ ਫਿਰ। ਗੁਰਬਾਣੀ ਜੇ ਜਪਜੀ ਸਾਹਿਬ ਦਾ ਤੁਸੀਂ ਪਾਠ ਕਰੋਗੇ, 6 ਵਾਰੀ ਸ਼ਬਦ ਨੰਨਾ ਜਿੱਥੇ ਕੰਨਾ ਲੱਗਿਆ ਵਾ, ਬਾਕੀ ਨਹੀਂ ਲੱਗਿਆ ਵਾ, ਠੀਕ ਹੈ ਨਾ। ਤੋ ਇੱਥੇ ਮੰਨੈ ਸੁਰਤ ਹੋਵੇ ਮਨ ਬੁੱਧ, ਮੰਨੈ ਸਗਲ ਭਵਨ ਕੀ ਸੁਧ, ਮੰਨੈ ਮੂੰਹ ਚੋਟਾਂ ਨਾ ਖਾਏ, ਉੱਥੇ ਕੰਨਾ ਲੱਗਿਆ ਵਾ। ਤੋ ਇੱਥੇ ਹੁਣ ਦੁਬਾਰੇ ਮੁੜ ਕੇ ਫੇਰ ਆਇਆ, ਥਿਤ ਵਾਰ ਨਾ ਜੋਗੀ ਜਾਣੈ, ਰੁੱਤ ਮਾਹ ਨਾ ਕੋਈ। ਤੋ ਫਿਰ ਇੱਥੇ ਨਾ ਲੰਮਾ ਕਰਕੇ ਪਾਠ ਕਰਨਾ ਹੈ ਨਾ। ਚਲੋ ਜੀ।
ਜਾ ਕਰਤਾ ਸਿਰਠੀ ਕੋ ਸਾਜੇ, ਆਪੇ ਜਾਣੈ ਸੋਈ।
ਠੀਕ ਹੈ। ਜਾ ਕਰਤਾ ਸਿਰਠੀ ਕੋ ਸਾਜੇ, ਜਿਹੜਾ ਕਰਤਾ ਪ੍ਰਮਾਤਮਾ ਪਰਮੇਸ਼ਰ ਜਿਹਨੇ ਸ੍ਰਿਸ਼ਟੀ ਬਣਾਈ ਹੈ, ਆਪੇ ਜਾਣੈ ਸੋਈ, ਉਹੀ ਜਾਣਦਾ ਹੈ ਨਾ, ਹੋਰ ਕੋਈ ਜਾਣਦਾ ਹੀ ਨਹੀਂ ਹੈ।
ਕਿਵ ਕਰ ਆਖਾਂ ਕਿਵ ਸਾਲਾਹੀ, ਕਿਉ ਵਰਨੀ ਕਿਵ ਜਾਣਾ। ਨਾਨਕ ਆਖਣ ਸਭ ਕੋ ਆਖੈ, ਇਕ ਦੋ ਇਕ ਸਿਆਣਾ।
ਨਾਨਕ ਆਖਣ ਸਭ ਕੋ ਆਖੈ, ਆਖਣ ਵਾਸਤੇ ਤਾਂ ਸਾਰੇ ਕਹੀ ਜਾਂਦੇ, ਇੱਕ ਦੂ ਇੱਕ ਸਿਆਣਾ, ਇੱਕ ਤੇ ਇੱਕ ਸਿਆਣਾ ਮਨੁੱਖ ਰੱਬ ਦਾ ਅੰਤ ਪਾਣ ਤੁਰਿਆ ਵਾ, ਰੱਬ ਇਦਾਂ ਦਾ ਏ, ਹਨਾ, ਪਰਮੇਸ਼ਰ ਦੀ ਇੰਨੀ ਤਾਕਤ ਹੈ, ਪਤਾ ਨਹੀਂ ਲੋਕ ਕਿੱਦਾਂ ਲਿਖੀ ਜਾਂਦੇ, ਪਰ ਉਹਦਾ ਅੰਤ ਨਹੀਂ ਜਾਣਿਆ ਜਾ ਸਕਦਾ, ਉਹ ਬੇਅੰਤ ਹੈ। ਹਾਂਜੀ।
ਵੱਡਾ ਸਾਹਿਬ ਵੱਡੀ ਨਾਈ, ਕੀਤਾ ਜਾ ਕਾ ਹੋਵੈ।
ਉਹਦਾ ਨਾਮ ਵੀ ਵੱਡਾ, ਉਹ ਮਾਲਕ ਖੁਦ ਵੀ ਵੱਡਾ ਹੈ। ਵੱਡਾ ਸਾਹਿਬ ਵੱਡੀ ਨਾਈ, ਕੀਤਾ ਜਾ ਕਾ ਹੋਵੈ।
ਨਾਨਕ ਜੇ ਕੋ ਆਪਉ ਜਾਣੈ ਅੱਗੇ ਗਿਆ ਨ ਸੋਹੈ।
ਇੱਥੇ ਆਪੋਂ ਦੇ ਕਨੌੜਾ ਲੱਗਿਆ ਹੋਇਆ ਪੱਪੇ ਨੂੰ। ਨਾਨਕ ਜੇ ਕੋ ਆਪੋਂ ਜਾਣੈ ਅੱਗੇ ਗਿਆ ਨਾ ਸੋ ਹੈ। ਭਾਈ ਜੇ ਕੋਈ ਆਪਣੇ ਆਪ 'ਚ ਜਾਣਦਾ ਵੀ ਮੈਂ ਪਰਮੇਸ਼ਰ ਦਾ, ਪ੍ਰਮਾਤਮਾ ਦਾ ਜਾਣਦਾ ਵੀ ਉਹ ਕਿੰਨਾ ਕੁ ਹੈ, ਕਿੰਨੀ ਕੁ ਤਾਕਤ ਦਾ ਮਾਲਕ ਹੈ ਪ੍ਰਮਾਤਮਾ ਪਰਮੇਸ਼ਰ, ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਉਹ ਮਨੁੱਖ ਫਿਰ ਨਾ ਆਪਣੇ ਆਪ ਤੋਂ, ਆਪੋਂ ਦਾ ਅਰਥ ਹੁੰਦਾ ਆਪਣੀ ਅਕਲ ਤੋਂ, ਆਪਣੀ ਸਮਝ ਤੋਂ ਇਹ ਕਹਿ ਵੀ ਮੈਂ ਰੱਬ ਦਾ ਜਾਣਦਾ ਇਹ ਸਭ ਕੁਝ ਪਰਮਾਤਮਾ ਬਾਰੇ, ਕਹਿੰਦੇ ਅੱਗੇ ਜਾ ਕੇ ਉਸ ਚੰਗਾ ਨਹੀਂ ਲੱਗਦਾ, ਸੌਂਦਾ ਨਹੀਂ ਹੈ, ਉਹਦੀ ਇੱਜ਼ਤ ਨਹੀਂ ਹੁੰਦੀ ਅੱਗੇ ਜਾ ਕੇ, ਉਹਦਾ ਅਕਾਲ ਪੁਰਖ ਦੇ ਦਰ ਤੇ ਸਤਿਕਾਰ ਨਹੀਂ ਹੁੰਦਾ, ਉਹ ਆਦਰ ਨਹੀਂ ਪਾਉਂਦਾ ਹੈ। ਸੋ 21ਵੀਂ ਪੌੜੀ ਦਾ ਅਸੀਂ ਥੋੜਾ ਜਿਹਾ ਇਸ਼ਾਰਿਆਂ ਦੇ ਵਿੱਚ ਕਹਿ ਲਈਏ ਵਿਚਾਰ ਵੀ ਕੀਤੀ ਹੈ ਤੇ ਨਾਲ ਪਾਠ ਵੀ ਕੀਤਾ ਹੈ। ਸੋ ਇਸ ਤਰ੍ਹਾਂ ਇਹ ਪਾਠ ਉਚਾਰਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।